ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਡੇਰਾ ਬਾਬਾ ਨਾਨਕ ਵਿਖੇ ਪਾਲਤੂ ਕੁੱਤੇ ਨੂੰ ਆਪਣੀ ਕਾਰ ਹੇਠਾਂ ਕੁਚਲ ਕੇ ਮਾਰਨ ਵਾਲੇ ਵਿਅਕਤੀ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਪਾਲਤੂ ਕੁੱਤੇ ਨੂੰ ਪੋਸਟਮਾਰਟਮ ਲਈ ਵੈਟਰਨਰੀ ਹਸਪਤਾਲ ਭੇਜ ਦਿੱਤਾ ਗਿਆ ਹੈ ਪੁਲਿਸ ਨੂੰ ਦਿੱਤੀ ਗਈ ਸ਼ਿਕਾਇਤ ਅਨੁਸਾਰ ਕੁੱਤੇ ਦੇ ਮਾਲਕ ਨਾਨਕ ਸਿੰਘ ਪੁੱਤਰ ਭਾਵਾ ਸਿੰਘ ਵਾਸੀ ਕਾਦੀਆਂ ਗੁਜਰਾ ਨੇ ਦੱਸਿਆ ਕਿ ਉਹ ਆਪਣੇ ਪਾਲਤੂ ਕੁੱਤੇ ਨੂੰ ਸੈਰ ਕਰਵਾਉਣ ਲਈ ਲੈ ਕੇ ਜਾ ਰਿਹਾ ਸੀ ਤਾਂ ਜਤਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਨੇ ਉਸ ਦੀ ਕਾਰ ਨੰਬਰ PB05AC 9020 ਦੇ ਹੇਠਾਂ ਕੁੱਤੇ ਨੂੰ ਜ਼ੋਰ ਦਾ ਟੱਕਰ ਮਾਰੀ ਜਿਸ ਕਾਰਨ ਉਸ ਦਾ ਪਾਲਤੂ ਕੁੱਤਾ ਜੈਕੀ ਗੰਭੀਰ ਰੂਪੇ ਜ਼ਖਮੀ ਹੋ ਗਿਆ ਤੇ ਉਸ ਨੂੰ ਇਲਾਜ ਲਈ ਪਸ਼ੂ ਹਸਪਤਾਲ ਲਿਆਂਦਾ ਗਿਆ ਜਿੱਥੇ ਉਸ ਦੀ ਮੌਤ ਹੋ ਗਈ ਉਸ ਨੇ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਸਰ ਮਾਮਲਾ ਇਹ ਹੈ ਕਿ ਮੇਰਾ ਪਿੰਡ ਹੈ ਕਾਦੀਆਂ ਗੁਜਰਾ ਨਾਮ ਮੇਰਾ ਹੈ ਜੀ ਨਾਨਕ ਸਿੰਘ ਤੇ ਸਰ ਬੇਨਤੀ ਹੈ ਕਿ ਜਿਸ ਤਰ੍ਹਾਂ ਇਹਨੂੰ ਇਹ ਗੱਡੀ ਮਰਤੇ ਲੱਗਾ ਚੜ੍ਹ ਮੈਂ ਤਾਂ ਸਾਈਡ ਤੇ ਹੋ ਗਿਆ ਭੱਜ ਗਿਆ ਇਹਨੇ ਕੁੱਤੇ ਤੇ ਛਾੜ ਦਿੱਤੀ ਕੁੱਤੇ ਦੇ ਗੱਡੀ ਚੜਨ ਤੋਂ ਬਾਅਦ ਫਿਰੇ ਨੇ ਗਾਲੀ ਗਲੋਚ ਵੀ ਕੀਤਾ ਇਹਦੇ ਹੱਥ ਵਿੱਚ ਇੱਕ ਪਿਸਤਲ ਵੀ ਸੀ ਹਾਂਜੀ ਤੇ ਇਹ ਆਂਦਾ ਵੀ ਅੱਜ ਤਾਂ ਮੈਂ ਤੇਰੇ ਕੁੱਤੇ ਨੂੰ ਮਾਰਿਆ ਬਹੁਣ ਤੈਨੂੰ ਗੋਲੀ ਮਾਰ ਕੇ ਮਾਰਨਾ ਮੇਨ ਰੰਜਿਤ ਸਾਡੀ ਇਹ ਹੈ ਕਿ ਕੌਣ ਹੈ ਸਰ ਜਿਹੜੇ ਕਿੰਨੇ ਤੁਹਾਨੂੰ ਮਤਲਬ ਕਿ ਆਏ ਟਾਰਗੇਟ ਕੀਤਾ ਇਹ ਜਤਿੰਦਰ ਸਿੰਘ ਹੈ ਜੀ ਹਾਂਜੀ ਇੱਕ ਵਿਅਕਤੀ ਇਹਦੇ ਨਾਲ ਮੂੰਹ ਵੱਦਾ ਸੀ ਵੀ ਅਸੀਂ ਗੱਡੀ ਤੇ ਹੋਰ ਸੀ ਜੀ ਦੋ ਜਣੇ ਸੀ ਤੇ ਪਿੰਡਾ ਤੇ ਪਿੰਡ ਜੀ ਆਪਣੇ ਪਿੰਡ ਦੀ ਹੈ ਜੀ ਕਰਦੀਆਂ ਪਿੰਡਾ ਸਾਡਾ ਤੇ ਕਰਦੀਆਂ ਗੁਜਰਾں ਦੀ ਸਰ ਮੈਂ ਰੰਜਸੇ ਰੱਖਦੇ ਆ ਕਿ ਅਸੀਂ ਮੇਰੇ ਬ੍ਰਦਰ ਅਨਜੋਤ ਸਿੰਘ ਉਹਨੇ ਇਹਨਾਂ ਦੇ ਥੱਲੋਂ ਛੱਪੜ ਕਢਵਾਇਆ ਤੇ ਪੰਚਾਇਤੀ ਜ਼ਮੀਨ ਛੜਾਈ ਤੇ ਇੱਕ ਇਹਨਾਂ ਨੇ 38 ਦੇ ਰਕਤ ਸਾਰੇ ਜਿਹੜੇ ਪੰਚਾਇਤੀ ਬਿਨਾ ਪਰਮਿਸ਼ਨ ਤੋਂ ਕਿਉਂਕਿ ਇਹਨਾਂ ਦੀ ਜਿਹੜੀ ਮਾਤਾ ਸੀ ਉਹ ਮੈਂਬਰ ਪੰਚਾਇਤ ਸੀ ਤੇ ਮੈਂਬਰ ਪੰਚਾਇਤ ਦੀ ਇਹਨਾਂ ਦੀ ਆੜ ਦੇ ਵਿੱਚ ਇਹਨਾਂ ਨੇ ਉਹ ਦਰਖਤ ਜਿਹੜੇ ਨਾ ਬਿਨਾ ਪਰਮਿਸ਼ਨ ਤੋਂ ਵੜ ਲਏ ਉਹ ਨਕਵਾਰੀਆਂ ਜੇ ਚੱਲਦੀ ਪਈ ਆ ਇੱਕ ਵੱਡਾ ਹਾਈ ਕੋਰਟ ਦੇ ਵਿੱਚ ਕੇਸ ਵੀ ਆ ਇਹ ਅਸਲ ਦਬਾਅ ਬਣਾਉਂਦੇ ਨੇ ਸਾਡੇ ਤੇ ਇਹ ਰਾਜੀਨਾਮਾ ਕਰ ਲਨ ਅਸੀਂ ਰਾਜੀਨਾਮਾ ਕਰਦੇ ਨਹੀਂ ਉਹਦੇ ਚੱਕਰ 'ਚ ਸਾਨੂੰ ਵੀ ਇਦਾਂ ਕਿ ਮਰਤੇ ਗੱਡੀ ਤਾਂ ਇਹਨੇ ਚੜਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਦਬਾ ਕੇ ਤੇ ਅਸੀਂ ਰਾਜੀਨਾਮਾ ਕਰ ਲਿਆ ਤੇ ਸਰ ਕਿੰਨੀ ਤਰੀਕ ਦਾ ਵਾਕਿਆ ਇਹ ਸਰ 12 ਤਰੀਕ ਦਾ ਜੀ ਇਹਦੇ ਸਬੰਧ ਵਿੱਚ ਸਾਤ ਨੂੰ ਪਲੀਜ਼ ਕੰਪਲੇਟ ਕੀਤੀ ਸਰ ਪਹਿਲੋ ਤਾਂ ਅਸੀਂ ਆਪਣੇ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਬਚਾਈਏ ਅਰਦਾਸਪੁਰ ਲੈ ਕੇ ਹੁੰਦੇ ਰਏ ਜੀ ਇਲਾਜ ਬੜੇ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ ਨੇ ਬਹੁਤ ਵਧੀਆ ਕੀਤਾ ਬਾਅਦ 'ਚ ਅਸੀਂ ਪੁਲਿਸ ਨੂੰ ਕੰਪਲੇਨਟ ਕੀਤੀ ਪੁਲਿਸ ਨੇ ਪੂਰਾ ਸਹਿਯੋਗ ਦਿੱਤਾ ਜੀ ਸਾਡਾ ਉਹਨਾਂ ਵੀ ਪੂਰੇ ਸਮੇਂ ਸਿਰ ਜੋ ਵੀ ਬੰਦੀ ਸੀ ਕਾਰਵਾਈ ਕਰ ਦਿੱਤੀ ਹੈ ਜੀ ਤੇ ਅਸੀਂ ਅੱਜ ਸਰ ਆਪਣਾ ਪੋਸਟਮਾਰਟਮ ਕਰਾਉਣ ਵਾਸਤੇ ਆਏ ਹਾਂ ਜੀ ਤੇ ਕਿੰਨੇ ਦਿਨ ਨੂੰ ਸਰ ਡੈਥ ਹੋਈ ਕੁੱਤੇ ਜੀ ਇਹ ਸਰ ਕੱਲ ਹੋਈ ਆ ਜੀ ਕੋਈ 2 ਵਜੇ ਦੇ 2 2:30 ਦਾ ਟਾਈਮ ਹੋਵੇ ਤੇ ਸਰ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ੱਕੇ ਨਾਲ ਸਰ ਐਫ ਆਈ ਆਰ ਦਿੱਤੀ ਹੈ ਜੀ ਤੇ ਅੱਜ ਉਹਨਾਂ ਨੇ ਪੋਸਟਮਾਰਟਮ ਕਰਾ ਰਿਆ ਜੀ ਕੀ ਮੰਗਦੇ ਆਪਾਂ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਅਸੀਂ ਇਹ ਚਾਹੁੰਦੇ ਆ ਕਿ ਸਰ ਜਦੋਂ ਉਸ ਬੰਦੇ ਨੇ ਇੰਨੀਆਂ ਗਲਤੀਆਂ ਕੀਤੀਆਂ ਨੇ ਉਹਨੂੰ ਉਹਦੀ ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਾਨੂੰ ਹਿਸਾਬ ਮਿਲਣਾ ਚਾਹੀਦਾ ਬੇਜਬਾਨਾ ਸੀ ਸਰ ਪਹਿਲਾਂ ਸਰ ਮਿਲਦੇ ਉਹਨੇ ਵੇਖਿਆ ਵੀ ਬਹੁਤ ਮੇਰੀ ਕਿਸਮਤ ਚੰਗੀ ਮੈਂ ਬਚ ਗਿਆ ਤਾਂ ਬਾਅਦ ਚ ਉਹ ਤੇ ਚੜਾਤੀ ਗੱਡੀ ਜੀ ਇਹਦੇ ਇਹ ਅਪੀਲ ਕਰਦੇ ਹਾਂ ਕਿ ਹਜੇ ਵਿਅਕਤੀਆਂ ਨੂੰ ਘੜੀ ਤੋਂ ਘੜੀ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਵੀ ਅਧਿਕਾਰ ਹੋਣਾ ਚਾਹੀਦਾ ਕਿ ਅਸੀਂ ਆਪਣਾ ਦੁੱਖ ਦੱਸ ਸਕੀਏ ਵੀ ਸਾਡੇ ਨਾਲ ਹੋ ਗਿਆ ਹੁਣ ਬੇਜਬਾਨਾ ਸਰ ਉਹ ਨਾਂ ਤੇ ਵਿਚਾਰਾ ਦੱਸ ਸਕਦਾ ਨਾ ਕੋਈ ਬੋਲ ਸਕਦਾ ਤੇ ਸਾਡੇ ਕੋ ਦਾ ਦੁੱਖ ਵੇਖਿਆ ਨਹੀਂ ਜਾਂਦਾ ਕੋ ਛੋਟੇ ਉਹਨਾਂ ਅੱਜ ਦਾ ਪਾਲਣ ਕਾਫੀ ਟਾਈਮ ਤੋਂ ਉੱਤੇ ਰੱਖਿਆ ਹੋਇਆ ਜੀ ਅਸੀਂ ਉਹ ਬੜਾ ਚੀਜ਼ ਨੂੰ ਮਹਿਸੂਸ ਕਰਦੇ ਹਾਂ ਕਿ ਵਿਚਾਰੇ ਦੇ ਪੇਜ ਬਾਨੇ ਨਾਲ ਇਹ ਬਹੁਤ ਵੱਡਾ ਜ਼ੁਲਮ ਕੀਤਾ ਗਿਆ ਇਹਨਾਂ ਨੇ ਪਿੰਡ ਗੁਜਰਾ ਕਾਦਿਆਂ ਤੋਂ ਇਹ ਨਾਲਕ ਸਿੰਘ ਦੇ ਕੁੱਤਾ ਅਸਿਸਟੈਂਟ ਕਰਕੇ ਮਾਰਿਆ ਗਿਆ ਹੈ ਉਹਨਾਂ ਤੇ ਜਤਿੰਦਰ ਸਿੰਘ ਦੇ ਕਾਰਵਾਈ ਹੁਣ ਸੋ ਲੋਕੀ ਕੀਤੀ ਗਈ ਹੈ ਅੱਜ ਕਰਦੇ ਹੋ ਰਹੇ ਅੱਜ ਸਾਰੇ ਗੁਰਦਾਸਪੁਰ ਤੋਂ ਪੋਸਟਮਾਨ ਅੱਜ ਗੁਰਦਾਸਪੁਰ ਤੋਂ ਪੋਸਟਮਾਸਟਰ ਲਈ ਗਈ ਸਾਰੇ ਉਹਦਾ ਪੋਸਟਮਾਸਟਰ ਬਾਹਰ ਹੈ ਸਰ ਕੀ ਕਾਰਵਾਈ ਕੀਤੀ ਜਰੀ ਹੈ ਇਹਨਾਂ ਤੇ ਕਾਰਵਾਈ ਪੁਲਿਸ ਵੱਲੋਂ ਸਖਤ ਕਰਵਾਈ ਗਈ ਹੈ